ਤੁਹਾਡੀ ਕਣਕ ਤੋਂ ਸਰਚ ਕਰਿਓ। ਹੁਣ ਮੈਂ ਜਿਹੜੀ ਫੇਰ ਬੇਨਤੀ ਕਰਨ ਲੱਗਾ, ਗੂਗਲ ਤੇ ਗੂਗਲ ਤੇ ਭਰ ਲਿਓ ਕਿ ਭਾਰਤ ਸਰਕਾਰ ਇਸ ਵੇਲੇ ਇੰਪੋਰਟ ਡਿਊਟੀ ਕੀ ਲੈ ਰਹੀ ਹੈ, ਕੀ ਲਾ ਰਹੀ ਹੈ ਬਾਹਰਲਿਆਂ ਨੂੰ। ਬਾਹਰ ਤੋਂ ਆਉਣ ਵਾਲੀ ਕਣਕ ਦੇ ਉੱਤੇ ਮਿੱਤਰੋ ਚਾਲੀ ਪਰਸੈਂਟ ਇੰਪੋਰਟ ਡਿਊਟੀ ਸੀ, ਚਾਲੀ ਪਰਸੈਂਟ। ਜਦੋਂ ਤੁਸੀਂ ਉਹ ਚਾਲੀ ਪਰਸੈਂਟ ਇੰਪੋਰਟ ਡਿਊਟੀ ਤੁਹਾਨੂੰ ਗੂਗਲ ਦੱਸੇਗਾ, ਉਹਦੇ ਥੱਲੇ ਵਾਲੇ ਪਾਸੇ ਇੱਕ ਨੀਲੀ ਪੱਟੀ 'ਚ ਲਾਈਨ ਲਿਖੀ ਆਊਗੀ ਕਿ ਆਹ ਫਰਵਰੀ ਦੇ ਵਿੱਚ ਐਫ ਸੀ ਆਈ ਦੀਆਂ ਹਦਾਇਤਾਂ ਮੁਤਾਬਕ ਇਹ ਇੰਪੋਰਟ ਡਿਊਟੀ ਰਿਮੂਵ ਕੀਤੀ ਜਾ ਰਹੀ ਹੈ, ਜਿਹੜੀ ਹੁਣ ਫਰਵਰੀ ਆਉਣੀ ਹੈ। ਆ ਚੱਲੇ ਆ ਫਰਵਰੀ ਚ ਉਧਰ। ਹੁਣ ਇਹਦੇ ਨਾਲ ਫਰਕ ਕੀ ਪੈਣਾ ਹੈ? ਹਜੇ ਨਹੀਂ ਤੁਹਾਨੂੰ ਸਮਝ ਲੱਗੀ ਇਹਦੀ, ਹਜੇ ਵੀ ਦੱਸ ਦਿੰਦਾ। ਚਾਲੀ ਪਰਸੈਂਟ ਇੰਪੋਰਟ ਡਿਊਟੀ ਚੀਜ਼ ਕੀ ਹੁੰਦੀ ਹੈ? ਇੰਪੋਰਟ ਡਿਊਟੀ ਇਹ ਚੀਜ਼ ਹੁੰਦੀ ਹੈ ਕਿ ਬਾਹਰ ਤੋਂ ਜਿਹੜੇ ਪ੍ਰੋਡਕਟ ਇੰਡੀਆ ਚ ਆ ਕੇ ਵਿਕਣੇ ਆ, ਇੰਡੀਆ ਉਹਨਾਂ ਦੇ ਉੱਤੇ ਇੱਕ ਟੈਕਸ ਲਾਉਂਦਾ ਹੁੰਦਾ ਹੈ। ਉਹ ਟੈਕਸ ਇਸ ਹਿਸਾਬ ਨਾਲ ਲੱਗਦਾ ਹੁੰਦਾ ਹੈ ਕਿ ਮੇਰੇ ਆਪ ਦੇ ਭਾਰਤ ਦੇ ਵਿੱਚ ਜਿਹੜੇ ਪ੍ਰੋਡਕਟ ਪੈਦਾ ਹੋ ਰਹੇ ਨੇ, ਉਹਨਾਂ ਨੂੰ ਵਿਕਣ ਦੇ ਵਿੱਚ ਕੋਈ ਸਮੱਸਿਆ ਨਾ ਆਵੇ, ਉਹ ਠੀਕ ਢੰਗ ਨਾਲ ਵਿਕ ਜਾਣ, ਉਹ ਵਿਕਦੇ ਰਹਿਣ, ਉਹਨਾਂ ਤੇ ਅਸਰ ਨਾ ਪਵੇ। ਉਹ ਤਾਂ ਤਾਂ ਲੱਗਦੀ ਹੈ ਨਾ ਜੇ ਇਹ ਇਹ ਪ੍ਰੋਡਕਟਾਂ ਨੂੰ ਬਚਾਉਣਾ ਹੋਵੇ ਤਾਂ। ਤੇ ਜਦੋਂ ਨੀਤੀ ਇਹ ਹੋਵੇ ਕਿ ਖੇਤੀ ਨੂੰ ਫਾਰਮਾਂ 'ਚ ਤਬਦੀਲ ਕਰਨਾ ਕਰਜ਼ਾ ਚੜਾ ਕੇ, ਫਿਰ ਇਹ ਨੀਤੀ 'ਚ ਵਰਤਣਗੇ? ਬੋਲੋ, ਫਿਰ ਤਾਂ ਇੰਪੋਰਟ ਡਿਊਟੀ ਖਤਮ ਕਰਨਗੇ ਨਾ। ਹੁਣ ਚਾਲੀ ਪਰਸੈਂਟ ਇੰਪੋਰਟ ਡਿਊਟੀ ਹੈ। ਸਾਡੀ ਕਣਕ ਦਾ ਰੇਟ ਸੀ ਬਾਈ ਸੌ ਰੁਪਈਆ, ਐਮਐਸਪੀ ਬਾਈ ਸੌ ਸੀ। ਚਲੋ ਐਤਕੀ ਵਧਾਈ ਹੈ, ਵੱਖਰੀ ਗੱਲ ਹੈ। ਉਹਨਾਂ ਨੇ ਬਾਹਰ ਤੋਂ ਆਉਣ ਵਾਲੀ ਕਣਕ ਦੇ ਉੱਤੇ ਚਾਲੀ ਪਰਸੈਂਟ ਇੰਪੋਰਟ ਡਿਊਟੀ ਲਾ ਕੇ ਬਾਹਰਲੀ ਕਣਕ ਦਾ ਰੇਟ ਕਰਤਾ ਸਾਢੇ ਬਾਈ ਸੌ ਜਾਂ ਤੇਈ ਸੌ ਰੁਪਏ। ਹੁਣ ਉਹ ਤੇਈ ਸੌ ਦੇ ਵਿੱਚੋਂ ਜਾਂ ਚੌਵੀ ਸੌ ਦੇ ਵਿੱਚੋਂ ਜੇ ਤੁਸੀਂ ਅੱਠ ਪਰਸੈਂਟ ਘਟਾ ਦਿਓ, ਆਪਣਾ ਸੌਰੀ, ਚਾਲੀ ਪਰਸੈਂਟ ਘਟਾ ਦਿਓ, ਤਾਂ ਸੋਚੋਗਾ ਭਲਾ ਅੱਠ ਨੌ ਸੌ ਰੁਪਈਆ ਰੇਟ ਡਿੱਗੂ ਕਿ ਨਹੀਂ ਡਿੱਗੂ? ਬੋਲਿਓ। ਬਾਹਰਲੀ ਕਣਕ ਨੌ ਸੌ ਰੁਪਈਆ, ਅੱਠ ਸੌ ਰੁਪਈਆ ਸਸਤੀ ਆਊ ਨਾ? ਤੇ ਜਦੋਂ ਬਾਹਰਲੀ ਕਣਕ ਨੌ ਸੌ ਰੁਪਈਆ ਜਾਂ ਅੱਠ ਸੌ ਰੁਪਈਆ ਜਾਂ ਸੱਤ ਸੌ ਰੁਪਈਆ ਸਸਤੀ ਆਈ, ਫਿਰ ਤੁਹਾਡੀ ਕਣਕ ਵਿਕਣ ਤੇ ਪ੍ਰਭਾਵ ਪਊ ਕਿ ਨਾ ਪਊ? ਇਮਾਨਦਾਰੀ ਦੱਸੋ। ਇੱਕ ਕੋਈ ਵੀਰ, ਉਹ ਆਪਣੇ ਆਪ ਨੂੰ ਮੇਰਾ ਖਿਆਲ ਆ ਪ੍ਰੋਫੈਸਰ ਦੱਸਦਾ, ਜਿੱਦੇ ਮੈਂ ਪਹਿਲੇ ਦਿਨ ਕਿਸੇ ਪਿੰਡ 'ਚ ਬੋਲ ਕੇ ਆਇਆ, ਉਹਦੇ ਤੇ ਬਹੁਤ ਮਗਰੋਂ ਉਹਨੇ ਇੱਕ ਵੀਡੀਓ ਵੀ ਪਾਈ ਹੈ, ਕਹਿੰਦਾ ਐਂ ਕਿਵੇਂ ਘਟ ਜੂ? ਮੈਂ ਦੱਸ ਦੇਣਾ ਚਾਹੁੰਦਾ ਕਿਵੇਂ ਘਟਦੀਆਂ ਹੁੰਦੀਆਂ, ਕਿਵੇਂ ਇੰਡਸਟਰੀਆਂ ਤੇ ਕਿਵੇਂ ਧੰਦੇ ਚੌਪਟ ਹੁੰਦੇ ਆ। ਆਪਣੇ ਕੋਲੇ ਅੱਜ ਤੋਂ ਬਾਰਾਂ, ਚੌਦਾਂ ਜਾਂ ਪੰਦਰਾਂ ਸਾਲ ਪਹਿਲਾਂ ਉਦੋਂ ਪਹਿਲਾਂ ਤਾਂ ਹੁੰਦੀਆਂ ਸੀ ਸੈੱਲਾਂ ਵਾਲੀਆਂ ਬੈਟਰੀਆਂ। ਸੈੱਲਾਂ ਵਾਲੀ ਬੈਟਰੀ ਤੋਂ ਬਾਅਦ ਵੀਹ ਸਾਲ ਪਹਿਲਾਂ ਇੱਕ ਬੈਟਰੀ ਆ ਗਈ ਸੀ ਚਾਰਜੇਬਲ, ਰੀਚਾਰਜੇਬਲ ਆ ਗਈ ਸੀ ਨਾ, ਮਗਰ ਇੱਕ ਬੈਟਰੀ ਪੈਂਦੀ ਹੁੰਦੀ ਸੀ ਉਹਦੇ ਔਰ ਉਹਨੂੰ ਬਿਜਲੀ ਤੇ ਲਾ ਕੇ ਚਾਰਜ ਕਰ ਲਿਆ ਜਾਂਦਾ ਸੀ। ਆਈ ਸੀ ਨਾ? ਉਹਦੀ ਕੀਮਤ ਕਿੰਨੀ ਸੀ? ਸਵਾ ਦੋ ਸੌ, ਦੋ ਸੌ, ਢਾਈ ਸੌ, ਇੰਨੀ ਕੀਮਤ ਸੀ ਨਾ। ਔਰ ਬਾਹਰਲੇ ਚਾਈਨਾ ਦੇ ਇਲੈਕਟ੍ਰੋਨਿਕ ਦੇ ਸਮਾਨ ਤੋਂ ਜਦੋਂ ਇੰਪੋਰਟ ਡਿਊਟੀ ਇੰਡੀਆ ਨੇ ਘਟਾਈ ਤਾਂ ਉਹਨਾਂ ਦੀ ਬੈਟਰੀ ਆਈ ਇੱਥੇ ਆ ਕੇ, ਚਾਈਨਾ ਦੀਆਂ ਬੈਟਰੀਆਂ ਅੱਸੀ ਅੱਸੀ, ਨੱਬੇ ਨੱਬੇ, ਸੌ ਸੌ ਰੁਪਏ ਨੂੰ ਵਿਕੀਆਂ ਵਿਕੀਆਂ ਸੀ ਨਾ? ਬੋਲਿਓ, ਅੱਜ ਕਿੱਥੇ ਆ ਉਹ ਇੰਡਸਟਰੀ? ਮੈਂ ਪੁੱਛਣਾ ਚਾਹੁੰਦਾ ਉਸ ਮੇਰੇ ਬੁੱਧੀਜੀਵੀ ਵੀਰ ਤੋਂ, ਅੱਜ ਕਿੱਥੇ ਨੇ ਉਹ? ਲੱਭ ਕੇ ਵਿਖਾਓ ਬੈਟਰੀ ਕਿਤੋਂ, ਲੱਭ ਕੇ ਵਿਖਾ ਮੈਨੂੰ ਇੰਡਸਟਰੀ ਕਿੱਥੇ ਆ ਉਹ। ਖਤਮ ਹੋ ਗਈ ਕਿ ਨਹੀਂ ਹੋ ਗਈ? ਬੋਲਿਓ। ਤੇ ਜੇ ਚਾਈਨਾ ਦੀ ਬੈਟਰੀ ਨੇ ਉਹ ਖਤਮ ਕਰਤੀ ਤਾਂ ਅਮਰੀਕਾ ਦੀ ਕਣਕ ਨੇ, ਆਸਟ੍ਰੇਲੀਆ ਦੀ ਕਣਕ ਨੇ ਤੁਹਾਡੀ ਖੇਤੀ ਵੀ ਖਤਮ ਕਰਨੀ ਹੈ, ਕਿਉਂਕਿ ਅਗਲਿਆਂ ਦੀ ਸਾਜ਼ਿਸ਼ ਹੈ ਕਿ ਰੇਟ ਦੇਖ ਕੇ ਇਹਨਾਂ ਨੂੰ ਕਰਜ਼ਾ ਕਰਜ਼ਾ ਛੇਤੀ ਇਹਨਾਂ ਦੇ ਸਿਰ ਚੜਾਓ। ਜਿੰਨੀ ਛੇਤੀ ਕਰਜ਼ਾ ਇਹਨਾਂ ਦੇ ਸਿਰ ਚੜੇਗਾ, ਉਨੀ ਛੇਤੀ ਜ਼ਮੀਨਾਂ ਦੇਣ ਲਈ ਤਿਆਰ।